ਡਰ ਗਿਆ ਚੰਗਾ ਜੱਟਾਂ ਤੋਂ, ਮੈਂ ਲੈ ਫਿਰ ਬਣਾ ਟੈਟੂ।
ਅੱਛਾ।
ਵੀ ਜੀ ਮੈਂ ਫ੍ਰੀ ਕੰਮ ਕਰੂੰਗਾ, ਤੁਸੀਂ ਆ ਜਾਓ, ਕਰੋ ਆਪਣੇ ਵਿਰਸੇ ਦੇ ਉੱਤੇ ਕੰਮ, ਮੈਂ ਉਹਦੇ ਵਿੱਚ ਫ੍ਰੀ ਕੰਮ ਕਰੂੰਗਾ।
ਹੂੰ।
ਤੂੰ ਅੱਜ ਤੋਂ ਬਾਅਦ ਕੰਮ ਨਹੀਂ ਕਰਨਾ ਰਿਹਾ ਜਾਂ ਠੀਕ ਹੈ, ਤੈਨੂੰ ਅਸੀਂ ਪੰਜ ਦਸ ਲੱਖ ਰੁਪਏ ਹਰ ਮਹੀਨੇ ਤੇਰੇ ਕੋਲ ਆ ਜਾਇਆ ਕਰੂ, ਠੀਕ ਹੈ ਜੀ, ਨਹੀਂ ਕਰਦੇ
ਬਾਈ ਡਰ ਕੇ ਬੋਲਦੇ ਆ ਥੋੜਾ ਜਿਹਾ।
ਉਹ ਐਗਰੀ ਆ।
ਹਾਂ, ਮਤਲਬ ਕਹਿੰਦੇ ਵੀ ਕਿਤੇ ਗੁੱਸਾ ਵੀ ਨਾ ਹੋ ਜਾਣ ਇੰਟਰਵਿਊ ਤੋਂ ਬਾਅਦ।
ਬਾਈ ਉਹ
ਕਈ ਵਾਰੀ ਤਾਂ ਤੁਸੀਂ ਦੇਖੀਦਾ ਵੀ ਪੂਰੇ ਫੱਟੇ ਚੱਕ ਦਿੰਦੇ ਹੋ, ਬੰਦੂਕ ਹੱਥ 'ਚ ਫੜ ਲੈਂਦੇ ਹੋ, ਕਦੇ ਬਾਅਦ ਚੁੱਪ ਕਰਕੇ ਬਸ ਕਹਿ ਦੇਣਾ ਠੀਕ ਹੈ, ਰੋਟੀਆਂ ਲਾ ਲੈਣੀਆਂ ਹੁਣ ਤਾਂ। ਕੱਦ ਕਾਠ ਦੇਖ ਕੇ ਮਾਲਵੇ ਦੇ ਪੁੱਤ ਦਾ ਵੀ ਲੂੰ ਕੰਡਾ ਖੜਾ ਹੋਈ ਜਾਂਦਾ ਮਾਝੇ ਵਾਲੀ ਦਾ।
ਹਾਂ
ਇੱਕ ਪਾਸੇ ਤੁਸੀਂ ਸਲਮਾਨ ਖਾਨ ਸਾਹਿਬ ਨਾਲ ਫਿਲਮਾਂ ਕਰੀਆਂ, ਦੂਜੇ ਪਾਸੇ ਪੰਜਾਬ ਦੇ ਵਿੱਚ ਫਿਲਮਾਂ ਕਰੀਆਂ, ਤਾਂ ਉਹ ਵਿੱਚ ਐਟੀਟਿਊਡ ਵਾਲਾ ਪਾਰਟ ਆਉਂਦਾ ਵੀ ਮੈਂ ਤਾਂ ਸਲਮਾਨ ਖਾਨ ਨਾਲ ਫਿਲਮਾਂ ਕਰੀਆਂ, ਮੈਂ ਨਹੀਂ ਗੱਲ ਗੁੱਲ ਕਰਨੀ ਕਿਸੇ ਨਾਲ।
ਜੀ। ਇਹ ਇਹ ਹੈਗਾ ਜੀ ਯਿੰਗ ਯੋਂਗ,
ਹੂੰ ਇਹ ਤਾਂ
ਯਿੰਗ
ਨਾ, ਉਹ ਨਹੀਂ ਹੋਣਾ ਇਹ ਨਹੀਂ ਹੋਣਾ।
ਹੁਣ ਇਹ ਤਾਂ ਹੁਣ ਉਹ ਦੇਖੋ ਸਾਡੇ ਤਾਂ ਸਿਰ ਸਿਰ ਤੋਂ ਹੀ ਟੱਪ ਗਿਆ ਇਹ।
ਇਹ ਤਾਂ ਤੁਹਾਨੂੰ ਨਹੀਂ ਪਤਾ, ਇਹ ਨਾ ਮੈਂ ਕਈ ਵਾਰ ਕਹਿਣਾ ਵੀ ਜੱਟ ਸ਼ਬਦ ਨਾ ਕਈ ਵਾਰ ਭਾਰੀ ਪੈਂਦਾ। ਇਹ ਸੀ, ਇਹ ਬਹੁਤ ਪੁਰਾਣਾ ਹੈ।
ਹੂੰ
ਉਦੋਂ ਲੈਕਮੇ ਫੈਸ਼ਨ ਵੀਕ ਹੁੰਦਾ ਸੀ, ਸਪੇਨ ਤੋਂ ਇੱਕ ਟੈਟੂ ਆਰਟਿਸਟ ਆਇਆ ਸੀਗਾ।
ਓਕੇ।
ਜੀ
ਮਹਿਫਿਲ ਲੱਗੀ ਹੋਈ ਸੀ ਮਿੱਤਰਾਂ ਦੀ, ਹੈ ਨਾ ਜੀ, ਛੇ ਸੱਤ ਜਾਣੇ ਬੈਠੇ, ਕਹਿੰਦੇ ਵੀ ਚਲੋ ਟੈਟੂ ਬਣਾਉਂਦੇ ਆ ਜੀ।
ਠੀਕ ਹੈ ਜੀ। ਹੂੰ
ਤੇ ਮੈਂ ਸਭ ਤੋਂ ਬਾਅਦ ਬਾਅਦ 'ਚ ਸੀਗਾ, ਮੈਂ ਕਿਹਾ ਜੀ ਮੈਂ ਨਹੀਂ ਬਣਾਉਂਦਾ ਹੈਗਾ।
ਠੀਕ ਹੈ।
ਉਹ ਕਹਿੰਦੇ ਲੈ ਡਰ ਗਿਆ ਚੰਗਾ ਜੱਟਾਂ ਤੋਂ, ਮੈਂ ਕਿਹਾ ਲੈ ਫਿਰ ਬਣਾ ਟੈਟੂ।
ਅੱਛਾ।
ਤੇ ਉਹ ਉਹ ਉਸ ਗੱਲ ਨੇ, ਉਸ ਲਾਈਨ ਨੇ ਨਾ ਉਹ ਟੈਟੂ ਬਣਵਾਇਆ।
ਹੂੰ
ਨਹੀਂ ਮੈਨੂੰ ਤਾਂ ਸ਼ੌਕ ਸ਼ੁਕ ਹੈ ਨਹੀਂ ਸੀ, ਆਪਾਂ ਸਿੱਧੇ ਸਾਦੇ ਬੰਦੇ।
ਹਾਂ, ਇਹ ਇਹ ਉਹ ਹੈ, ਵੇਲ ਹੈ ਇਹ,
ਠੀਕ।
ਇਹ ਹਾਂਜੀ ਹਾਂਜੀ ਹਾਂਜੀ,
ਡੋਲ ਡੋਲਫਿਨ ਹੈ ਨਾ? ਹਾਂ, ਔਰ ਇਹ ਉਹ ਵਾਲਾ ਚੱਕਰਾ।
ਹੂੰ
ਇਹਦਾ ਮਤਲਬ ਜਿਹੜਾ ਉਹਨਾਂ ਨੇ ਮੈਨੂੰ ਟੈਟੂ ਸਮਝਾਇਆ ਜੀ, ਮੈਂ ਤਾਂ ਸਿਲੈਕਟ ਵੀ ਨਹੀਂ ਸੀ ਕੀਤਾ।
ਅੱਛਾ।
ਉਹਨੇ ਇੱਕ ਨੇ ਕਹਿਤਾ, ਕਹਿੰਦਾ ਆਹ ਬਣਾ ਲੈ ਮੱਛੀ ਜੀ, ਮੈਂ ਚਲ ਬਣਾ ਲੈ।
ਅੱਛਾ, ਹਾਂ
ਤੇ ਉਹਨੇ ਦੱਸਿਆ, ਕਹਿੰਦਾ ਜੀ ਇਹ ਹੈਗਾ ਯਿੰਗ ਯੋਂਗ।
ਠੀਕ ਹੈ।
ਇਹ ਕਹਿੰਦਾ ਜੀ ਜਿਹੜਾ ਕਾਲਾ ਹੈ ਨਾ, ਇਹ ਜ਼ਿੰਦਗੀ ਦਾ ਬੈਡ ਪਾਰਟ ਸ਼ੋਅ ਕਰਦਾ, ਜਿਹੜਾ
ਠੀਕ ਹੈ।
Yes.
ਚਿੱਟਾ ਇਹ ਗੁੱਡ ਪਾਰਟ ਸ਼ੋਅ ਕਰਦਾ, ਵੀ it's basically life represent ਕਰਦਾ ਵੀ ਦੁੱਖ ਸੁੱਖਾਂ ਦਾ ਹੋਇਆ।
ਹੂੰ ਠੀਕ ਹੈ।
ਪਰ ਜਿੱਦਾਂ ਦੇ ਵੀ ਮੌਕੇ ਆਉਣ, ਡੋਲਫਿਨ ਦੇ ਵਾਂਗੂ ਤੁਸੀਂ ਕੂਲ ਰਹਿਣਾ।
ਬੱਲੇ।
ਵੀ ਉਹਨੂੰ ਇਹ ਇੰਨਾ ਡੀਪ ਮਤਲਬ ਇਹਦਾ, ਆਪਾਂ ਐਵੇਂ ਮੱਛੀ ਜੀ ਕਹੀ ਜਾਂਦੇ ਆ।
Yeah yeah nice.
ਡਰ ਗਿਆ ਚੰਗਾ ਜੱਟਾਂ ਤੋਂ, ਮੈਂ ਲੈ ਫਿਰ ਬਣਾ ਟੈਟੂ।
ਅੱਛਾ।
ਵੀ ਜੀ ਮੈਂ ਫ੍ਰੀ ਕੰਮ ਕਰੂੰਗਾ, ਤੁਸੀਂ ਆ ਜਾਓ, ਕਰੋ ਆਪਣੇ ਵਿਰਸੇ ਦੇ ਉੱਤੇ ਕੰਮ, ਮੈਂ ਉਹਦੇ ਵਿੱਚ ਫ੍ਰੀ ਕੰਮ ਕਰੂੰਗਾ।
ਹੂੰ
ਤੂੰ ਅੱਜ ਤੋਂ ਬਾਅਦ ਕੰਮ ਨਹੀਂ ਕਰਨਾ ਰਿਹਾ ਜਾਂ ਠੀਕ ਹੈ, ਤੈਨੂੰ ਅਸੀਂ ਪੰਜ ਦਸ ਲੱਖ ਰੁਪਏ ਹਰ ਮਹੀਨੇ ਤੇਰੇ ਕੋਲ ਆ ਜਾਇਆ ਕਰੂ, ਠੀਕ ਹੈ ਜੀ, ਨਹੀਂ ਕਰਦੇ
ਬਾਈ ਡਰ ਕੇ ਬੋਲਦੇ ਆ ਥੋੜਾ ਜਿਹਾ।
ਉਹ ਐਗਰੀ ਆ।
ਹਾਂ, ਮਤਲਬ ਕਹਿੰਦੇ ਵੀ ਕਿਤੇ ਗੁੱਸਾ ਵੀ ਨਾ ਹੋ ਜਾਣ ਇੰਟਰਵਿਊ ਤੋਂ ਬਾਅਦ।
ਬਾਈ ਉਹ
ਕਈ ਵਾਰੀ ਤਾਂ ਤੁਸੀਂ ਦੇਖੀਦਾ ਵੀ ਪੂਰੇ ਫੱਟੇ ਚੱਕ ਦਿੰਦੇ ਹੋ, ਬੰਦੂਕ ਹੱਥ 'ਚ ਫੜ ਲੈਂਦੇ ਹੋ, ਕਦੇ ਬਾਅਦ ਚੁੱਪ ਕਰਕੇ ਬਸ ਕਹਿ ਦੇਣਾ ਠੀਕ ਹੈ, ਰੋਟੀਆਂ ਲਾ ਲੈਣੀਆਂ ਹੁਣ ਤਾਂ। ਕੱਦ ਕਾਠ ਦੇਖ ਕੇ ਮਾਲਵੇ ਦੇ ਪੁੱਤ ਦਾ ਵੀ ਲੂੰ ਕੰਡਾ ਖੜਾ ਹੋਈ ਜਾਂਦਾ ਮਾਝੇ ਵਾਲੀ ਦਾ।
ਹਾਂ
ਇੱਕ ਪਾਸੇ ਤੁਸੀਂ ਸਲਮਾਨ ਖਾਨ ਸਾਹਿਬ ਨਾਲ ਫਿਲਮਾਂ ਕਰੀਆਂ, ਦੂਜੇ ਪਾਸੇ ਪੰਜਾਬ ਦੇ ਵਿੱਚ ਫਿਲਮਾਂ ਕਰੀਆਂ, ਤਾਂ ਉਹ ਵਿੱਚ ਐਟੀਟਿਊਡ ਵਾਲਾ ਪਾਰਟ ਆਉਂਦਾ ਵੀ ਮੈਂ ਤਾਂ ਸਲਮਾਨ ਖਾਨ ਨਾਲ ਫਿਲਮਾਂ ਕਰੀਆਂ, ਮੈਂ ਨਹੀਂ ਗੱਲ ਗੁੱਲ ਕਰਨੀ ਕਿਸੇ ਨਾਲ।
ਜੀ।
ਇਹ ਇਹ ਹੈਗਾ ਜੀ ਯਿੰਗ ਯੋਂਗ,
ਹੂੰ। ਇਹ ਤਾਂ
ਯਿੰਗ
ਨਾ, ਉਹ ਨਹੀਂ
ਹੁਣ ਇਹ ਤਾਂ
ਯੋਂਗ।
ਆਉਣਾ ਮੈਨੂੰ।
ਹੁਣ ਉਹ ਦੇਖੋ ਸਾਡੇ ਤਾਂ ਸਿਰ ਸਿਰ ਤੋਂ ਹੀ ਟੱਪ ਗਿਆ ਇਹ।
ਇਹ ਨਹੀਂ ਆਉਣਾ।
ਇਹ ਤਾਂ ਤੁਹਾਨੂੰ ਨਹੀਂ ਪਤਾ, ਇਹ ਨਾ ਮੈਂ ਕਈ ਵਾਰ ਕਹਿਣਾ ਵੀ ਜੱਟ ਸ਼ਬਦ ਨਾ ਕਈ ਵਾਰ ਭਾਰੀ ਪੈਂਦਾ। ਇਹ ਸੀ, ਇਹ ਬਹੁਤ ਪੁਰਾਣਾ ਹੈ।
ਹੂੰ।
ਹਮ।
ਉਦੋਂ ਲੈਕਮੇ ਫੈਸ਼ਨ ਵੀਕ ਹੁੰਦਾ ਸੀ, ਸਪੇਨ ਤੋਂ ਇੱਕ ਟੈਟੂ ਆਰਟਿਸਟ ਆਇਆ ਸੀਗਾ।
ਓਕੇ।
ਜੀ।
ਮਹਿਫਿਲ ਲੱਗੀ ਹੋਈ ਸੀ ਮਿੱਤਰਾਂ ਦੀ, ਹੈ ਨਾ ਜੀ, ਛੇ ਸੱਤ ਜਾਣੇ ਬੈਠੇ, ਕਹਿੰਦੇ ਵੀ ਚਲੋ ਟੈਟੂ ਬਣਾਉਂਦੇ ਆ ਜੀ।
ਠੀਕ ਹੈ ਜੀ। ਹੂੰ।
ਤੇ ਮੈਂ ਸਭ ਤੋਂ ਬਾ ਬਾਅਦ 'ਚ ਸੀਗਾ। ਮੈਂ ਕਿਹਾ ਜੀ ਮੈਂ ਨਹੀਂ ਬਣਾਉਂਦਾ ਹੈਗਾ।
ਠੀਕ ਹੈ।
ਉਹ ਕਹਿੰਦੇ ਲੈ ਡਰ ਗਿਆ, ਚੰਗਾ ਜੱਟ ਹੈ ਤੂੰ। ਮੈਂ ਕਿਹਾ ਲੈ ਫਿਰ ਬਣਾ ਟੈਟੂ।
ਅੱਛਾ।
ਤੇ ਉਹ ਉਹ ਉਸ ਗੱਲ ਨੇ, ਉਸ ਲਾਈਨ ਨੇ ਨਾ ਉਹ ਟੈਟੂ ਬਣਵਾਇਆ।
ਹੂੰ।
ਨਹੀਂ ਮੈਨੂੰ ਤਾਂ ਸ਼ੌਕ ਸ਼ੁਕ ਹੈ ਨਹੀਂ ਸੀ, ਆਪਾਂ ਸਿੱਧੇ ਸਾਦੇ ਬੰਦੇ।
ਹਾਂ, ਇਹ ਇਹ ਉਹ ਹੈ ਵੇਲ ਹੈ। ਇਹ ਡੋਲ ਡੋਲਫਿਨ ਹੈ ਨਾ?
ਇਹ ਹਾਂਜੀ ਹਾਂਜੀ ਹਾਂਜੀ।
ਹਾਂ, ਔਰ ਇਹ ਉਹ ਵਾਲਾ ਚੱਕਰਾ।
ਹੂੰ।
ਇਹਦਾ ਮਤਲਬ ਜਿਹੜਾ ਉਹਨਾਂ ਨੇ ਮੈਨੂੰ ਟੈਟੂ ਸਮਝਾਇਆ ਜੀ, ਮੈਂ ਤਾਂ ਸਿਲੈਕਟ ਵੀ ਨਹੀਂ ਸੀ ਕੀਤਾ।
ਅੱਛਾ।
ਉਹਨੇ ਇੱਕ ਨੇ ਕਹਿਤਾ, ਕਹਿੰਦਾ ਆਹ ਬਣਾ ਲੈ ਮੱਛੀ ਜੀ, ਮੈਂ ਚਲ ਬਣਾ ਲੈ।
ਅੱਛਾ।
ਮੱਛੀ।
ਤੇ ਉਹਨੇ ਦੱਸਿਆ, ਕਹਿੰਦਾ ਜੀ ਇਹ ਹੈਗਾ ਯਿੰਗ ਯੋਂਗ।
ਹਾਂ। ਠੀਕ ਹੈ।
ਇਹ ਕਹਿੰਦਾ ਜੀ ਜਿਹੜਾ ਕਾਲਾ ਹੈ ਨਾ, ਇਹ ਜ਼ਿੰਦਗੀ ਦਾ ਬੈਡ ਪਾਰਟ ਸ਼ੋਅ ਕਰਦਾ, ਜਿਹੜਾ
ਠੀਕ ਹੈ।
Yes.
ਚਿੱਟਾ ਇਹ ਗੁੱਡ ਪਾਰਟ ਸ਼ੋਅ ਕਰਦਾ, ਵੀ it's basically life represent ਕਰਦਾ ਵੀ ਦੁੱਖ ਸੁੱਖਾਂ ਦਾ ਹੋਇਆ।
ਹੂੰ। ਠੀਕ ਹੈ।
ਪਰ ਜਿੱਦਾਂ ਦੇ ਵੀ ਮੌਕੇ ਆਉਣ, ਡੋਲਫਿਨ ਦੇ ਵਾਂਗੂ ਤੁਸੀਂ ਕੂਲ ਰਹਿਣਾ।
ਬੱਲੇ।
ਵੀ ਉਹਨੂੰ ਇਹ ਇੰਨਾ ਡੀਪ ਮਤਲਬ ਇਹਦਾ, ਆਪਾਂ ਐਵੇਂ ਮੱਛੀ ਜੀ ਕਹੀ ਜਾਂਦੇ ਆ।
Yeah, yeah, nice.
<chuckles>